ਕਿ ਜਿਸ ਸਮੇਂ ਅਹਿਮਦ ਸ਼ਾਹ ਅਬਦਾਲੀ ਨੇ ਜਲੰਧਰ, ਸਰਹੰਦ ਤੇ ਦਿੱਲੀ ਨੂੰ ਮਾਰਿਆ ਹੈ, ਜਿੱਤਿਆ ਹੈ, ਉਸ ਵਕਤ ਦਿੱਲੀ ਉੱਤੇ ਜੋ ਪਠਾਣਾਂ ਦਾ ਰਾਜ ਹੋਇਆ, ਮੁੜ ਤੋਂ ਮੁਗਲ ਹਾਰੇ ਨੇ, ਤਦੋਂ ਮਰਹੱਟਿਆਂ ਨੇ ਆ ਕੇ ਦਿੱਲੀ ਉੱਤੇ ਕਬਜ਼ਾ ਕੀਤਾ ਅਬਦਾਲੀ ਦੇ ਜਾਣ ਤੋਂ ਬਾਅਦ, ਤੇ ਰੱਜ ਕੇ ਦਿੱਲੀ ਨੂੰ ਲੁੱਟਿਆ। ਇੱਥੇ ਆਪਣੇ ਝੰਡੇ ਲਹਿਰਾ ਦਿੱਤੇ। ਅਬਦਾਲੀ ਕਾਬਲ ਮੁੜ ਗਿਆ ਵਾਪਸ। ਤਦੋਂ ਅਦੀਨਾ ਬੇਗ, ਜੋ ਸਿੱਖਾਂ ਦੇ ਨਾਲ ਨੇੜਤਾ ਰੱਖਦਾ ਸੀ, ਇਹ ਵੀ ਹਾਰ ਖਾ ਕੇ ਭੱਜਿਆ ਹੋਇਆ ਸੀ ਪਹਾੜੀ ਇਲਾਕੇ ਦੇ ਵਿੱਚ। ਇਹਨੇ ਬੇਨਤੀ ਕੀਤੀ ਸਿੱਖਾਂ ਦੇ ਚਰਨਾਂ ਦੇ ਵਿੱਚ, ਖਾਲਸੇ ਦੇ ਚਰਨਾਂ ਦੇ ਵਿੱਚ, ਕਿ ਮੈਂ ਥੋੜ੍ਹੀ ਫੌਜ ਨਾਲ ਜਲੰਧਰ ਜਿੱਤ ਨਹੀਂ ਸਕਦਾ, ਮੇਰੀ ਮਦਦ ਕਰੋ, ਆਪਾਂ ਜਲੰਧਰ ਜਿੱਤ ਲਈਏ। ਤੇ ਜਲੰਧਰ ਨੂੰ ਜਿੱਤਣ ਹਿੱਤ ਉਦੋਂ ਆਗੂ ਜਿਹੜੇ ਸਨ ਬਾਬਾ ਵਡਭਾਗ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਤੇ ਇਹਨਾਂ ਨੂੰ ਬੇਨਤੀ ਕੀਤੀ ਗਈ ਵੀ ਆਓ, ਮੇਰੀ ਮਦਦ ਕਰੋ ਜਲੰਧਰ ਜਿੱਤਣ ਵਿੱਚ। ਸ਼ਰਤ ਇਹ ਹੈ ਵੀ ਜਿੰਨਾ ਜਲੰਧਰ ਚੋਂ ਧਨ ਲੁੱਟਣਾ ਹੈ, ਉਹ ਸਾਰਾ ਤੁਹਾਡਾ ਹੈ, ਤੁਹਾਨੂੰ ਲੁੱਟ ਮਾਫ ਹੈ, ਤੁਹਾਨੂੰ ਕੋਈ ਨਹੀਂ ਰੋਕੇਗਾ, ਡੱਕੇਗਾ। ਸਿੱਖ ਮਦਦ ਕਰਨ ਵਾਸਤੇ ਪਹੁੰਚੇ ਨੇ ਜਲੰਧਰ ਨੂੰ ਜਿੱਤਣ ਵਾਸਤੇ। ਇੱਧਰ ਮਰਹੱਟੇ ਦਿੱਲੀ ਨੂੰ ਜਿੱਤ ਕੇ ਸਰਹੰਦ ਆ ਗਏ ਨੇ। ਹੁਣ ਸਰਹੰਦ ਉੱਤੇ ਮਰਹੱਟਿਆਂ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ, ਗੋਡੇ ਟੇਕ ਦਿੱਤੇ ਉਹਨਾਂ ਨੇ। ਇੱਧਰ ਸਿੱਖ ਤੇ ਅਦੀਨਾ ਬੇਗ ਦੀਆਂ ਫੌਜਾਂ ਜਲੰਧਰ ਨੂੰ ਇਹਨਾਂ ਨੇ ਜਾ ਕੇ ਢਾਹਿਆ ਹੈ।